ਚਾਹੇ ਕੱਲ ਆਉਣ ਵਾਲਾ ਦਿਨ ਬਸੰਤ ਪੰਚਮੀ ਦਾ ਹੈ। ਜ਼ਿਲ੍ਹਾ ਪ੍ਰਸ਼ਾਸਨ ਦੀਆਂ ਹਦਾਇਤਾਂ ਦੇ ਅਨੁਸਾਰ ਫਰੀਦਕੋਟ ਪੁਲਿਸ ਵੱਲੋਂ ਲਗਾਤਾਰ ਹੀ ਚਾਈਨਾ ਡੋਰ ਦੀ ਭਾਲ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਛਾਪੇਮਾਰੀ ਦੌਰਾਨ ਥਾਣਾ ਸਿਟੀ ਫਰੀਦਕੋਟ ਵੱਲੋਂ ਵੱਖ-ਵੱਖ 2 ਵਿਅਕਤੀਆਂ ਤੋਂ 6 ਗੱਟੂ ਅਤੇ 70 ਗੱਟੂ ਬਰਾਮਦ ਕੀਤੇ ਗਏ ਹਨ। ਥਾਣਾ ਸਿਟੀ ਫਰੀਦਕੋਟ ਦੇ ਵਿੱਚ ਦੋਨਾਂ ਨੌਜਵਾਨਾਂ ਖਿਲਾਫ ਮਾਮਲਾ ਵੀ ਦਰਜ ਕਰ ਲਿੱਤਾ ਗਿਆ ਹੈ। ਇਸ ਮੌਕੇ ਥਾਣਾ ਸਿਟੀ ਫਰੀਦਕੋਟ ਦੇ ਮੁਖੀ ਗੁਰਬਿੰਦਰ ਸਿੰਘ ਵੱਲੋਂ ਚਾਈਨਾ ਡੋਰ ਦੀ ਵਰਤੋਂ ਨਾ ਕਰਨ ਅਤੇ ਉੱਚੀ ਆਵਾਜ਼ ਦੇ ਵਿੱਚ ਡੀਜੇ ਨਾ ਲਗਾਉਣ ਦੀ ਅਪੀਲ ਅਤੇ ਚੇਤਾਵਨੀ ਵੀ ਦਿੱਤੀ ਗਈ।
ਫੜੀ ਗਈ ਹੈ, ਕੀ ਮਾਮਲਾ ਕੀ ਹੈ?
ਦੋ ਚਾਈਨਾ ਡੋਰ ਦੇ ਦੋ ਪਰਚੇ ਅਲੱਗ-ਅਲੱਗ ਦਿੱਤੇ। ਇੱਕ ਤਾਂ ਰਾਮਨਾਥ ਤੇ, ਉਹਦੇ ਤੋਂ 6 ਗੱਟੂ ਫੜੇ ਗਏ ਜੀ। ਇੱਕ ਦਿਨੇਸ਼ ਨਾਂ ਦਾ ਲੜਕਾ, ਉਹਦੇ ਤੋਂ 70 ਗੱਟੂ ਸੀਗੇ ਚਾਈਨਾ ਡੋਰ ਦੇ, ਕੱਲ੍ਹ ਫੜੇ ਆ ਜੀ ਅਸੀਂ। ਵੱਖ ਵੱਖ ਪਰਚੇ ਦਿੱਤੇ ਇਹਨਾਂ ਤੇ ਜੀ ਦੋ।
ਸਰ, ਇਹ ਦੇਖਣ ਦੇ ਵਿੱਚ ਆਇਆ ਵੀ ਡੋਰ ਜਿਹੜੀ ਹੈਗੀ ਆ ਲਗਾਤਾਰ ਹੀ ਵਿਕਰੀ ਹੋ ਰਹੀ ਹੈ, ਕੀ ਹੈ ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਤਕਰੀਬਨ ਜਿੱਥੋਂ ਹੀ ਸਾਨੂੰ ਪਤਾ ਲੱਗਦਾ, ਜਦੋਂ ਵੀ ਸਾਨੂੰ ਅਸੀਂ ਛੱਡੇ ਮੁਖਬਰ ਆਪਦੇ, ਜਦੋਂ ਪਤਾ ਲੱਗਦਾ ਅਸੀਂ ਫੜ ਕੇ ਉਹਦੀ ਵੀ ਕਾਰਵਾਈ ਕਰਦੇ ਹਾਂ। ਆਹ ਤੀਜਾ ਪਰਚਾ ਦੇ, ਅਸੀਂ ਤਿੰਨ ਪਰਚੇ ਦੇ ਚੁੱਕੇ ਹਾਂ ਹੁਣ ਤੱਕ ਚਾਈਨਾ ਡੋਰ ਦੇ।
ਸਰ, ਪਬਲਿਕ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ, ਕਿਹੜੇ ਕਾਨੂੰਨ ਬਣਾਇਆ ਗਿਆ ਹੈ?
188 ਤਹਿਤ ਦੇ ਪਰਚਾ ਦੇ ਰਹੇ ਹਾਂ ਅਸੀਂ ਫਿਲਹਾਲ ਤਾਂ। ਹਾਂਜੀ, ਬਾਕੀ ਕੋਰਟ ਜੋ ਵੀ ਉਹਨਾਂ ਨੂੰ ਮਾਨਯੋਗ ਕੋਰਟ ਨੇ ਉਹਨਾਂ ਨੂੰ ਦੇਣੀ ਸਜ਼ਾ।
ਸਰ, ਇੱਕ ਹੁਣ ਬਸੰਤ ਵੀ ਆ ਰਹੀ ਹੈ, ਉਸ ਤੇ ਕੀ ਮੈਸੇਜ ਦੇਣਾ?
ਬਸੰਤ ਤੇ ਤਾਂ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ, ਮਾਨਯੋਗ ਪੰਜਾਬ ਸਰਕਾਰ ਵੱਲੋਂ ਮਾਨਯੋਗ ਸਾਡੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ, ਡੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜੋ ਵੀ ਇਹਨਾਂ ਨੇ ਡੀਜੇ ਜੋ ਪਰਮਿਸ਼ਨ ਲਈ ਹੈ, ਡੀਜੇ ਦੀ ਆਵਾਜ਼ ਵੀ ਇਹਨਾਂ ਨੇ ਘੱਟ ਰੱਖਣੀ ਆ ਤੇ ਚਾਈਨਾ ਡੋਰ ਦੀ ਵਰਤੋਂ ਬਿਲਕੁਲ ਨਹੀਂ ਕਰਨੀ। ਅਸੀਂ ਉੱਦਾਂ ਵੀ ਚੈਕਿੰਗ ਕਰਾਂਗੇ, ਜੋ ਵੀ ਚਾਈਨਾ ਡੋਰ ਜਿੱਥੇ ਵੀ ਫੜੀ ਗਈ ਸੀ, ਅਸੀਂ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਉਹਦੇ 'ਤੇ ਸਖਤ ਤੋਂ ਸਖਤ ਬਣਦੀ ਕਾਰਵਾਈ ਕੀਤੀ ਜਾਊਗੀ। ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦਾ ਆਪਦੇ ਪੁਲਿਸ ਮਹਿਕਮੇ ਨੂੰ, ਸਿਟੀ ਦੇ ਇੰਚਾਰਜ ਹੋਣ ਦੇ ਨਾਤੇ ਮੈਂ ਇਹ ਇਹਨਾਂ ਨੂੰ ਮੈਸੇਜ ਦੇਣਾ ਵੀ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ, ਬਿਲਕੁਲ ਹੀ ਬੰਦ ਕਰੋ।
ਸਰ, ਕੋਈ ਟੀਮਾਂ ਵਗੈਰਾ ਵੀ ਬਣਾਈਆਂ ਜਾ ਚੁੱਕੀਆਂ?
ਬਿਲਕੁਲ ਜੀ, ਟੀਮਾਂ ਮੇਰੇ ਥਾਣੇ ਦੀਆਂ ਟੀਮਾਂ, ਮੇਰੇ ਪੀਸੀਆਰ ਪਾਰਟੀ ਹੈ, ਮੇਰੇ ਥਾਣੇ ਦੀਆਂ ਟੀਮਾਂ ਵੀ ਹੋਣਗੀਆਂ, ਅਸੀਂ ਗਸ਼ਤ ਰੱਖਾਂਗੇ ਜਾਰੀ।